ਜਿਹੜੀ ਮੰਜੂ ਮਹੰਤ ਦੁੱਗਰੀ ਵਾਲੀ ਆ ਜੀ, ਉਹ ਆਪਣਾ ਉਹਨੂੰ ਕਹਿੰਦੇ ਮੈਨੂੰ ਟੌਰਚਰ ਕਰ ਰਹੇ ਆ, ਮੈਨੂੰ ਮੰਗਣ ਨਹੀਂ ਦੇ ਰਹੇ, ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਆ ਜੀ।
ਉਹ ਹੁਣ ਆਪਣਾ ਜ਼ਬਰਦਸਤੀ ਧੱਕੇ ਦੇ ਨਾਲ ਕਰੀ ਜਾਵੇ ਤੇ ਸਾਡੇ ਉੱਤੇ ਝੂਠ ਐਲੀਗੇਸ਼ਨ ਲਗਾ ਰਿਹਾ ਇਹਦੀ।
ਤੇ ਮੈਨੂੰ ਉੱਥੇ ਪਿੰਡਾਂ 'ਚ ਵੜਨ ਨਹੀਂ ਦਿੰਦੇ। ਉੱਪਰੋਂ ਕਹਿ ਰਹੇ ਆ ਅਸਲੀ ਨਕਲੀ। ਉਹ ਤਾਂ ਦੇਖੋ ਸਾਰਿਆਂ ਨੂੰ ਹੀ ਪਤਾ ਅਸਲੀ ਨਕਲੀ ਕੀ ਆ।
ਤੇ ਅਸੀਂ ਇਹਨਾਂ ਦੇ ਅੱਗੇ ਵੀ ਅਪੀਲ ਕਰ ਰਹੇ, ਨਿੱਕੀ ਮਹੰਤ ਦੇ ਘਰ ਤੱਕ ਜਾਇਆ ਜਾਵੇ, ਠੀਕ ਹੈ, ਉਹਦਾ ਸਾਰਾ ਬਾਇਓਡੇਟਾ ਕੱਢਿਆ ਜਾਵੇ, ਉਹ ਮਹੰਤ ਸੀ ਕਿ ਨਹੀਂ।
ਠੀਕ ਆ ਨਾ? ਇਹ ਤਾਂ ਕੋਈ ਉਹ ਪੜਦਾ ਨਹੀਂ ਇਹਦੇ ਵਿੱਚ ਤਾਂ ਹੈਗਾ। ਜਦੋਂ ਮੈਂ ਇੱਦਾਂ ਹੀ ਜਾਂਦੇ ਸੀਗੇ ਆਪਣੀ ਗੁਰੂ ਨਾਲ ਦਾੜੀ ਦੇ ਵਿੱਚ ਮੈਂ ਮੰਗਦੇ ਸੀ, ਤੇ ਉਦੋਂ ਮੈਂ ਅਸਲੀ ਸੀ ਤੇ ਅੱਜ ਮੈਂ ਨਕਲੀ ਆ। ਤੇ ਮੈਨੂੰ ਧਮਕਾਇਆ ਜਾ ਰਿਹਾ, ਦਬਕਾਇਆ ਜਾ ਰਿਹਾ। ਮੰਜੂ ਨੇ ਮੈਨੂੰ ਕਿਡਨੈਪ ਕੀਤਾ ਕਿਲ੍ਹਾ ਰਾਏਪੁਰ ਪਿੰਡਾਂ ਚੋਂ, ਕਿਡਨੈਪ ਕਰਕੇ ਮੈਨੂੰ ਮਾਰਿਆ ਕੁੱਟਿਆ, ਮੇਰੇ ਤੋਂ ਧੱਕੇ ਨਾਲ ਡਰਾ ਕੇ ਸਾਈਨ ਕਰਵਾਏ ਕਾਗਜ਼ਾਂ ਤੇ ਵੀ ਤੈਨੂੰ ਅਸੀਂ ਮਰਵਾ ਦਾਂਗੇ।
ਤੁਸੀਂ ਜੁੜ ਚੁੱਕੇ ਹੋ Prime Savera News ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਜੇਕਰ ਗੱਲ ਕੀਤੀ ਜਾਵੇ ਤਾਂ ਕਈ ਐਸੀਆਂ ਵੀਡੀਓ ਸਾਹਮਣੇ ਆਉਂਦੀਆਂ ਸੀ ਕਿ ਪਿੰਡਾਂ ਦੇ ਵਿੱਚ ਅਕਸਰ ਜਦੋਂ ਮਹੰਤ ਲੋਕ ਜਿਹੜੇ ਨੇ ਵਧਾਈਆਂ ਲੈਣ ਜਾਂਦੇ ਸੀ, ਲੇਕਿਨ ਉਸ ਨੂੰ ਲੈ ਕੇ ਵੱਡੇ ਵੱਡੇ ਰੌਲੇ ਸ਼ੁਰੂ ਹੋ ਜਾਂਦੇ ਸੀ, ਲੇਕਿਨ ਲੜਾਈਆਂ ਝਗੜੇ ਵੀ ਹੁੰਦੇ ਸੀ। ਲੇਕਿਨ ਅਜਿਹਾ ਇੱਕ ਸਾਡੇ ਕੋਲ ਮਾਮਲਾ ਸਾਹਮਣੇ ਆ ਰਿਹਾ ਹੈ, ਸਾਡੇ ਨਾਲ ਸੂਰਜ ਬਾਬਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਅਕਸਰ ਇਹਨਾਂ ਦਾ ਕੀ ਐਸਾ ਮਾਮਲਾ ਆ ਜਿਹੜਾ ਕਿ ਅੱਜ ਇਹਨਾਂ ਨੂੰ ਮੀਡੀਆ ਤੱਕ ਜਿਹੜਾ ਹੈ ਰੂਬਰੂ ਹੋਣਾ ਪਿਆ। ਬਾਬਾ ਜੀ, ਕਿੰਨੀ ਦੇਰ ਤੋਂ ਇਹ ਕੰਮ ਤੁਸੀਂ ਮਹੰਤ ਲਾਈਨ ਦੇ ਵਿੱਚ ਹੈਗੇ ਹੋ? ਕੀ ਅਕਸਰ ਤੁਹਾਡਾ ਰੌਲਾ ਕੀ ਹੈਗਾ, ਕੀ ਸਟਾਰਟਿੰਗ ਤੋਂ ਰੌਲਾ ਕੀ ਹੈਗਾ ਤੁਹਾਡਾ?
ਦੇਖੋ ਜੀ, ਮੈਂ ਆਪਣਾ ਜਿਹੜਾ ਹੈ ਨਿੱਕੀ ਮਹੰਤ ਦਾ ਮੈਂ ਚੇਲਾ ਸੀ ਜੀ, ਤੇ ਆਪਣਾ ਮੈਂ ਪਿੰਡ ਮੰਗਦੇ ਸੀ, ਪਿੰਡਾਂ ਦੇ ਵਿੱਚ ਜਾਂਦੇ ਸੀ। ਨਿੱਕੀ ਮਹੰਤ ਮਰਨ ਤੋਂ ਬਾਅਦ ਜੀ ਜਿਹੜੀ ਮੰਜੂ ਮਹੰਤ ਦੁੱਗਰੀ ਵਾਲੀ ਆ ਜੀ, ਉਹ ਆਪਣਾ ਉਹਨੂੰ ਕਹਿੰਦੇ ਮੈਨੂੰ ਟੌਰਚਰ ਕਰ ਰਹੇ ਆ, ਮੈਨੂੰ ਮੰਗਣ ਨਹੀਂ ਦੇ ਰਹੇ, ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਆ ਜੀ। ਠੀਕ ਆ ਜੀ, ਪਿੰਡਾਂ ਦੇ ਵਿੱਚ ਮੈਂ ਜਾਂਦੇ ਸੀ, ਇਹਨਾਂ ਨੇ ਮੇਰੇ ਹੱਥ ਪੈਰ ਤੜਵਾ ਦਿੱਤੇ ਜੀ, ਬੰਦੇ ਪਵਾ ਦਿੱਤੇ, ਤੇ ਹੁਣ ਉਹਨੂੰ ਕਹਿੰਦੇ ਮੈਂ ਘਰ ਬੈਠੇ ਆਂਗੇ, ਮੇਰੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ, ਮੈਨੂੰ ਕੋਈ ਆਪਣਾ ਬੈਕ ਨਹੀਂ ਦਿੱਤੀ ਜਾ ਰਹੀ, ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਦਿੱਤੀ ਜਾ ਰਹੀ। ਤੇ ਆਪਣਾ ਉਹਨੂੰ ਕਹਿੰਦੇ ਵੀ ਅਸੀਂ ਗਰੀਬ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਅਸੀਂ ਕੋਈ ਉਹ ਨਹੀਂ ਹੈਗੇ ਕਿ ਅਸੀਂ ਕਿਸੇ ਦਾ ਹੱਕ ਨਹੀਂ ਮਾਰਦੇ। ਅਸੀਂ ਇਹੀ ਕਹਿ ਰਹੇ ਕਿ ਸਾਨੂੰ ਜਿਹੜੇ ਸਾਡੇ ਗੁਰੂ ਦਾ ਇਲਾਕਾ ਉਹ ਛੱਡਿਆ ਜਾਵੇ। ਤੇ ਆਪਣਾ ਜਿਹੜਾ ਉਹਨੂੰ ਕਹਿੰਦੇ ਮੰਜੂ ਆ, ਮੰਜੂ ਮੇਰੇ ਨਾਲ ਕੋਈ ਗੱਲ ਨਹੀਂ ਕਰ ਰਹੀ, ਕੋਈ ਬਾਤ ਨਹੀਂ ਕਰ ਰਹੀ, ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕਰ ਰਹੀ ਗੀ ਮੰਜੂ ਮੇਰੇ ਨਾਲ। ਤੇ ਆਪਣਾ ਉਹਨੂੰ ਕਹਿੰਦੇ ਆ ਵੀ ਜਿਹੜਾ ਮੇਰੇ ਨਾਲ ਮੇਰੇ ਗੁਰੂ ਦਾ ਇਲਾਕਾ ਦਿੱਤਾ ਜਾਵੇ, ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ। ਕੱਲ੍ਹ ਨੂੰ ਮੈਂ ਇਲਾਕੇ ਦੇ ਵਿੱਚ ਆਪਣੇ ਚੇਲੇ ਲੈ ਕੇ, ਆਪਣੇ ਬੰਦੇ ਆਟੋ ਵਾਲੇ ਆ, ਢੋਲਕ ਵਾਲੇ ਲੈ ਕੇ ਜਾਂਦੇ ਆ, ਆਪਣਾ ਉਹਨੂੰ ਕਹਿੰਦੇ ਕੋਈ ਵੀ ਕੋਈ ਹਰਜਾਨਾ ਵਰਜਾਨਾ ਹੁੰਦਾ, ਕੋਈ ਮਾਰ ਕਟਾਈ, ਕੋਈ ਜਾਨ ਦਾ ਹਮਲਾ, ਤਾਂ ਇਹਦੀ ਜ਼ਿੰਮੇਵਾਰ ਮੰਜੂ ਆ ਜੀ। ਅਸੀਂ ਹੋਰ ਕਿਸੇ ਦਾ ਨਾਂ ਨਹੀਂ ਲੈ ਰਹੇ ਜੀ। ਇਹਦੀ ਮਾਲਕ, ਇਹਦੀ ਕਰਨੀ ਧਰਨੀ ਸਿਰ ਸਰਾਣੇ ਮੰਜੂ ਦੇ ਆ।
ਤੁਸੀਂ ਆਪਣੇ ਗੁਰੂਆਂ ਦੀ ਗੱਲ ਕਰ ਰਹੇ ਹੋ, ਗੁਰੂ ਤੁਹਾਡੇ ਕਿੱਥੇ ਨੇ? ਉਹਨਾਂ ਨਾਲ ਕੋਈ ਗੱਲਬਾਤ ਹੋਈ ਜਾਂ ਕਿਸ ਤਰ੍ਹਾਂ?
ਗੁਰੂ ਮੇਰੇ ਮਰ ਗਏ ਜੀ, ਨਿੱਕੀ ਮਹੰਤ, ਸੱਤੀ ਮਹੰਤ ਜਮਾਲਪੁਰ। ਇਹਨਾਂ ਨੇ ਮੇਰੇ ਗੁਰੂ ਦਾ ਨਾਮ ਨਿਸ਼ਾਨ ਮਿਟਾ ਦਿੱਤਾ। ਮੇਰੇ ਗੁਰੂ ਦੇ ਪਿੰਡ ਜਿਹੜੇ ਸੀਗੇ, ਇਹਨਾਂ ਨੇ ਆਪਸ 'ਚ ਖੁਸਰਿਆਂ ਨੇ, ਹੀਜੜਿਆਂ ਨੇ ਵੰਡ ਲਏ ਸ਼ਹਿਰ ਦਿਆਂ ਨੇ, ਤੇ ਮੈਨੂੰ ਉੱਥੇ ਪਿੰਡਾਂ 'ਚ ਵੜਨ ਨਹੀਂ ਦਿੰਦੇ। ਉੱਪਰੋਂ ਕਹਿ ਰਹੇ ਆ ਅਸਲੀ ਨਕਲੀ। ਉਹ ਤਾਂ ਦੇਖੋ ਸਾਰਿਆਂ ਨੂੰ ਹੀ ਪਤਾ ਅਸਲੀ ਨਕਲੀ ਕੀ ਆ, ਠੀਕ ਆ ਨਾ? ਇਹ ਤਾਂ ਕੋਈ ਉਹ ਪੜਦਾ ਨਹੀਂ ਇਹਦੇ ਵਿੱਚ ਤਾਂ ਹੈਗਾ। ਜਦੋਂ ਮੈਂ ਇੱਦਾਂ ਹੀ ਜਾਂਦੇ ਸੀਗੇ ਆਪਣੀ ਗੁਰੂ ਨਾਲ ਦਾੜੀ ਦੇ ਵਿੱਚ ਮੈਂ ਮੰਗਦੇ ਸੀ, ਤੇ ਉਦੋਂ ਮੈਂ ਅਸਲੀ ਸੀ ਤੇ ਅੱਜ ਮੈਂ ਨਕਲੀ ਆ। ਤੇ ਮੈਨੂੰ ਧਮਕਾਇਆ ਜਾ ਰਿਹਾ, ਦਬਕਾਇਆ ਜਾ ਰਿਹਾ। ਮੰਜੂ ਨੇ ਮੈਨੂੰ ਕਿਡਨੈਪ ਕੀਤਾ ਕਿਲ੍ਹਾ ਰਾਏਪੁਰ ਪਿੰਡਾਂ 'ਚੋਂ ਕਿਡਨੈਪ ਕਰਕੇ ਮੈਨੂੰ ਮਾਰਿਆ ਕੁੱਟਿਆ, ਮੇਰੇ ਤੋਂ ਧੱਕੇ ਨਾਲ ਡਰਾ ਕੇ ਸਾਈਨ ਕਰਵਾਏ ਕਾਗਜ਼ਾਂ 'ਤੇ ਵੀ ਤੈਨੂੰ ਅਸੀਂ ਮਰਵਾ ਦਾਂਗੇ। ਇਹਨਾਂ ਦਾ
ਜਿਹੜੇ ਤੁਸੀਂ ਸਾਈਨ ਦੀ ਗੱਲ ਕਰ ਰਹੇ ਹੋ, ਸਾਈਨ ਕੀ ਲਿਖਿਆ ਸੀ ਉਹਦੇ ਉੱਪਰ? ਜਿਹਾ ਪੜ੍ਹਿਆ ਨਹੀਂ ਉਹਦੇ ਤੇ, ਇੱਦਾਂ ਹੀ ਤੁਸੀਂ ਸਾਈਨ ਕਰਤੇ ਫਿਰ?
ਨਹੀਂ ਜੀ, ਮੈਨੂੰ ਡਰਾ ਧਮਕਾ ਕੇ ਸਾਈਨ ਕਰਵਾਏ ਗਏ। ਮੈਨੂੰ ਡਰਾਇਆ ਧਮਕਾਇਆ ਤੇ ਆਪਣਾ ਉਹਨੂੰ ਕਹਿੰਦੇ ਵੀ ਤੈਨੂੰ ਅਸੀਂ ਮਰਵਾ ਦਾਂਗੇ, ਤੂੰ ਆਪਣਾ ਪਿੰਡਾਂ 'ਚ ਨਹੀਂ ਆਉਣਾ, ਅਸੀਂ 2 ਲੱਖ ਰੁਪਏ ਡੰਡ ਲੈਣਾ ਸੀ, ਜੁਰਮਾਨਾ। ਪਿੰਡਾਂ ਦੇ ਵਿੱਚ ਤੁਸੀਂ ਆਪ ਹੱਕ ਸੱਚ ਦੀ ਗੱਲ ਕਰੋ ਵੀ 2 ਲੱਖ ਵਧਾਈ ਤਾਂ ਕੋਈ ਦਿੰਦਾ ਨਹੀਂ ਪਿੰਡਾਂ ਦੇ ਵਿੱਚ। ਤੇ ਆਪਣਾ ਉਹਨੂੰ ਕਹਿੰਦੇ ਇਹ ਹੁਣ ਮੈਨੂੰ ਡਰਾ ਧਮਕਾ ਰਹੇ ਆ ਵੀ ਜੇ ਪਿੰਡਾਂ 'ਚ ਜਾਏਗਾ ਅਸੀਂ ਮਰਵਾ ਦਾਂਗੇ। ਜਾਨ ਦੀ ਕੋਈ ਕਿਸੇ ਦੀ ਕੀਮਤ ਨਹੀਂ ਹੈ। ਇਹਨਾਂ ਨੂੰ ਇਲਾਕੇ ਜ਼ਰੂਰੀ ਆ ਖੁਸਰਿਆਂ ਨੂੰ। ਇਹ ਗੱਦੀਆਂ ਵਾਲੇ ਮਹੰਤ ਆ, ਗੱਦੀਆਂ ਵਾਲੇ ਮਹੰਤ ਇੱਦਾਂ ਨਹੀਂ ਕਰਦੇ। ਅਕਸਰ ਅਸੀਂ ਸ਼ਹਿਰ ਦੇ ਖੁਸਰੇ ਬਾਹਰੋਂ ਭਈਏ ਆ ਕੇ ਆਪਣਾ ਇੱਥੇ ਜਿਹੜਾ ਆ ਡੇਰੇਦਾਰ ਹੋਏ ਹੋਏ ਨੇ। ਸ਼ਹਿਰ ਦੇ ਖੁਸਰਿਆਂ ਦੀ ਕੋਈ ਵੈਕ ਨਹੀਂ, ਕੋਈ ਉਹਨਾਂ ਨੂੰ ਸਹੂਲਤ ਨਹੀਂ ਦਿੱਤੀ ਜਾਂਦੀ। ਕਿਉਂ ਇਸ ਤਰ੍ਹਾਂ ਕਰਦੇ ਪਏ ਸਾਡੇ ਨਾਲ, ਕਿਉਂ ਕਰਦੇ ਪਏ ਆ ਇੱਦਾਂ?
ਕਾਰਨ ਕੀ ਹੈ, ਮਤਲਬ ਤੁਹਾਡੇ ਨਾਲ ਹੀ ਇਸ ਤਰ੍ਹਾਂ ਕਿਉਂ ਕਰ ਰਹੇ ਨੇ? ਕਿਉਂਕਿ ਦੇਖਿਆ ਜਾਵੇ ਕਿ ਅਕਸਰ ਸੋਸ਼ਲ ਮੀਡੀਆ ਦੇ ਉੱਪਰ ਕਈ ਵੀਡੀਓ ਆਉਂਦੀਆਂ ਸੀ ਕਿ ਵਧਾਈਆਂ ਨੂੰ ਲੈ ਕੇ ਵੀ ਰੌਲੇ ਪੈ ਜਾਂਦੇ ਸੀਗੇ, ਕੋਈ 5100 ਰੁਪਏ ਵਧਾਈ ਜਾਂ ਕੋਈ 51,000 ਮੰਗ ਲੈਂਦਾ, ਲੇਕਿਨ ਜੋ ਪਿੰਡਾਂ ਦੇ ਵਿੱਚ ਕਈ ਵੀਡੀਓ ਵੀ ਸਾਹਮਣੇ ਆਉਂਦੀਆਂ ਸੀ, ਕਿਤੇ ਵਧਾਈ ਨੂੰ ਲੈ ਕੇ ਤਾਂ ਨਹੀਂ ਕੋਈ ਤੁਹਾਡਾ ਕੋਈ ਇਸ਼ੂ ਉਹਨਾਂ ਦੇ ਨਾਲ ਹੋਇਆ ਕੋਈ?
ਨਹੀਂ ਜੀ, ਵਧਾਈ ਨੂੰ ਲੈ ਕੇ ਕੋਈ ਇਸ਼ੂ ਨਹੀਂ। ਮੈਨੂੰ ਪਿੰਡਾਂ ਦੇ ਵਿੱਚ ਜੇ ਕੋਈ 1100 ਦਿੰਦਾ ਸੀ ਤਾਂ ਮੈਂ ਹੱਥ ਜੋੜ ਕੇ 1100 ਲੈਂਦੇ ਸੀ, ਜੇ ਕੋਈ ਮੈਨੂੰ 500 ਦਿੰਦਾ ਸੀ ਤਾਂ ਮੈਂ 500 ਲੈਂਦੇ ਸੀ। ਅਸੀਂ ਕਿਸੇ ਨਾਲ ਅੜਦੇ ਨਹੀਂ। ਸਾਨੂੰ ਮਸਲਾ ਰੋਟੀ ਨਾਲ ਆ, ਸਾਨੂੰ ਚਾਹੇ ਨੂਣ ਨਾ ਮਿਲ ਜਾਵੇ, ਠੀਕ ਆ ਜੀ, ਅਸੀਂ ਆਪਣਾ ਨੂਣ ਨਾਲ ਵੀ ਖਾ ਲਾਂਗੇ, ਪਰ ਅਸੀਂ ਕਿਸੇ ਦਾ ਇਲਾਕਾ ਨਹੀਂ ਦੱਬਦੇ ਕਿਸੇ ਦੇ। ਅਸੀਂ ਕੋਈ ਚੋਰੀ ਉਹਨੂੰ ਕਹਿੰਦੇ ਉਹ ਚੋਰੀ ਨਹੀਂ ਕਰਦੇ ਇਲਾਕੇ ਦੇ ਵਿੱਚ। ਮੰਗਣ ਨੂੰ ਮੈਂ ਸ਼ੇਰਪੁਰ ਦਾ ਬੱਚਾ, ਮੈਂ ਇੱਥੇ ਮੰਗਾ, ਪਰ ਨਹੀਂ, ਅਦਰਵਾਇਸ ਇੱਥੇ ਸਾਡੇ ਹੀ ਜਿਹੜੇ ਆਉਂਦੇ ਆ ਤਾਜਪੁਰ ਵਾਲੇ ਨਜ਼ਾਰਾ ਮਹੰਤ, ਅਸੀਂ ਉਹਨਾਂ ਦੇ ਨਾਲ ਸਾਡੀ ਇੱਜ਼ਤ ਕਰਦੇ ਹੋ। ਅਸੀਂ ਇਹ ਇਲਾਕਾ ਨਹੀਂ ਮੰਗ ਸਕਦੇ, ਮੈਂ ਆਪਣੀ ਗੁਰੂ ਦਾ ਇਲਾਕਾ ਮੰਗ ਰਹੇ ਹਾਂ, ਮੇਰੀ ਗੁਰੂ ਦਾ ਇਲਾਕਾ ਨਹੀਂ ਇਹ ਦੇ ਰਹੇ। ਤੇ ਮੇਰੇ ਤੋਂ ਧੱਕੇ ਨਾਲ ਸਾਈਨ ਅੰਗੂਠੇ ਕਰਵਾ ਲਏ, ਕੋਰੇ ਕਾਗਜ਼ 'ਤੇ ਸਾਈਨ। ਬਾਅਦ ਵਿੱਚ ਪਤਾ ਨਹੀਂ ਇਹਨਾਂ ਨੇ ਕੀ ਭਰਿਆ। ਉਸ ਟਾਈਮ 'ਤੇ ਮੌਜੂਦਗੀ ਵਿੱਚ ਜਦੋਂ ਸਾਈਨ ਕਰਵਾਏ ਗਏ, ਉੱਥੇ ਗੁੱਡੀ ਮਹੰਤ, ਭੋਲੀ ਹਾਜੀ ਦੁੱਗਰੀ ਵਾਲੀ, ਮੰਜੂ ਮਹੰਤ, ਹੋਰ ਪਤਾ ਨਹੀਂ ਕਿਹੜੇ ਕਿਹੜੇ ਉੱਥੇ ਬੈਠੇ ਸੀ। ਇਹਨਾਂ ਨੇ ਮੈਨੂੰ ਡਰਾ ਧਮਕਾ ਕੇ, ਕੁੱਟ ਮਾਰ ਕੇ ਮੇਰੇ ਤੋਂ ਸਾਈਨ ਕਰਵਾ ਲਏ। ਕਹਿੰਦੇ ਅਸੀਂ ਤੇਰਾ ਸੋਚਾਂਗੇ। ਮੈਨੂੰ 8 ਸਾਲ ਹੋ ਗਏ। ਜੇ ਹੁਣ ਮੈਂ ਪਿੰਡਾਂ 'ਚ ਜਾਂਦੇ ਹਾਂ, ਮੈਨੂੰ ਕਹਿੰਦੇ ਅਸੀਂ ਤੇਰੇ ਗੋਲੀ ਮਰਵਾ ਦਾਂਗੇ, ਤੈਨੂੰ ਬੰਦੇ ਪਵਾ ਦਾਂਗੇ। ਇਹ ਜ਼ਿੰਮੇਵਾਰ ਆ। ਮੈਨੂੰ ਕੱਲ੍ਹ ਨੂੰ ਕੁਛ ਵੀ ਇਲਾਕੇ ਦੇ ਵਿੱਚ ਹੁੰਦਾ, ਮੈਂ ਕਿਸੇ ਦਾ ਨਾਮ ਨਹੀਂ ਲੈ ਰਿਹਾ, ਮੈਂ ਮੰਜੂ ਦਾ ਨਾਂ ਲੈ ਰਿਹਾ। ਮੈਂ ਕੋਈ ਉਹਦੇ ਚੇਲਿਆਂ ਦਾ ਨਾਂ ਨਹੀਂ ਲੈ ਰਿਹਾ, ਕਿਸੇ ਦਾ ਨਹੀਂ ਲੈ ਰਿਹਾ, ਮੈਂ ਮੰਜੂ ਦਾ ਹੀ ਨਾਂ ਲੈ ਰਿਹਾ। ਮੰਜੂ ਹੀ ਜ਼ਿੰਮੇਵਾਰ ਆ। ਜਿਹੜੇ ਖੁਸਰੇ ਉੱਥੇ ਪੰਚ ਦੇ ਵਿੱਚ ਬੈਠੇ ਸੀ, ਉਹ ਜ਼ਿੰਮੇਵਾਰ ਆ।
ਜਿਨ੍ਹਾਂ ਨੇ ਮੇਰੇ ਤੋਂ ਧੱਕੇ ਨਾਲ ਡਰਾ ਧਮਕਾ ਕੇ ਸਾਈਨ ਕਰਾਏ। ਗੁੱਡੀ ਹਾਜੀ, ਦੁੱਗਰੀ ਵਾਲੀ ਭੋਲੀ ਹਾਜੀ, ਮੰਜੂ, ਇਹ ਜ਼ਿੰਮੇਵਾਰ ਆ। ਇਹਨਾਂ ਨੇ ਡਰਾ ਧਮਕਾ ਕੇ ਸਾਈਨ ਕਰਾਏ, ਮੇਰੀਆਂ ਲੱਤਾਂ ਬਾਹਾਂ ਤੜਵਾਈਆਂ, ਸਾਰਿਆਂ ਖੁਸਰਿਆਂ ਕੋ ਮੇਰੀਆਂ ਵੀਡੀਓ ਵਾਇਰਲ ਕੀਤੀਆਂ। ਅੱਜ ਸੋ ਮੁੱਕਰੀ ਜਾਵੇ, ਕੋਈ ਸਾਫ਼ ਮੁੱਕਰੀ ਜਾਵੇ, ਠੀਕ ਆ ਨਾ?
ਤੁਸੀਂ ਆਪਣੇ ਗੁਰੂਆਂ ਦੀ ਗੱਲ ਕਰ ਰਹੇ ਹੋ, ਗੁਰੂ ਜਿਹੜੇ ਨੇ ਕਦੋਂ ਤੋਂ ਅਲਵਿਦਾ ਕਹਿ ਗਏ ਸੀਗੇ ਆਪਣੇ ਤੁਹਾਨੂੰ? ਮਤਲਬ ਕਿਉਂਕਿ ਦੇਖਿਆ
ਗੁਰੂਆਂ ਨੂੰ ਕਾਫੀ ਸਾਲ ਹੋ ਗਏ ਆ ਤੇ ਮੇਰੇ ਕੋਲ ਸਬੂਤ ਵੀ ਨੇ ਬਕਾਇਦਾ, ਮੈਂ ਤੁਹਾਨੂੰ ਹੁਣ ਸਬੂਤ ਦਿਖਾ ਦਿੰਨੇ ਆ। ਇਹ ਕਹਿ ਰਹੇ ਆ ਵੀ ਨਿੱਕੀ ਮਹੰਤ ਦਾ ਕੀ ਸਬੂਤ ਆ, ਕੋਈ ਅੱਜ ਦੇ ਅਸੀਂ ਉਹਨਾਂ ਨਾਲ ਤਾਂ ਜੁੜੇ ਨਹੀਂ। ਮੇਰੇ ਕੋਲ ਸਾਰੇ ਪ੍ਰੂਫ ਸਬੂਤ ਜਿਹੜੇ ਨੇ ਹੈਗੇ ਨੇ। ਆ ਦੇਖੋ, ਆਹ ਦੇਖੋ, ਮੇਰੇ ਨਾਲ ਬੈਠੇ ਨਿੱਕੀ ਮਹੰਤ ਤੇ ਉਹ ਕਿਸ਼ੋਰ ਗੁਰੂ ਬੈਠੀ ਆ, ਨਿੱਕੀ ਮਹੰਤ ਆ, ਦੇਖੋ ਸਾਰੇ ਅਸੀਂ ਬੈਠੇ ਆ, ਠੀਕ ਆ ਨਾ? ਇਹ ਤੋਂ ਇਲਾਵਾ ਹੋਰ ਵੀ ਫੋਟੋਆਂ ਨੇ ਜਿਹੜੀਆਂ ਕਿ ਅਸੀਂ ਆਪਣੇ ਆਪਣੇ ਮਨੋਰੰਜਨ ਟਾਈਮ ਜਦੋਂ ਜਾਂਦੇ ਸੀ ਬਾਹਰ। ਆ ਦੇਖੋ, ਸਾਰੇ ਸਬੂਤ ਮੇਰੇ ਕੋਲ। ਜਦੋਂ ਮੈਨੂੰ ਇਹਨਾਂ ਨੇ ਚੇਲਾ ਕੀਤਾ ਤਾਂ ਮੈਨੂੰ ਪੁੱਛ ਕੇ ਥੋੜ੍ਹੀ ਕੀਤਾ ਸੀ। ਉਦੋਂ ਨਹੀਂ ਸੀ ਇਹਨਾਂ ਨੂੰ ਦਿਖਦਾ ਵੀ ਇਹ ਕੌਣ ਵਾ ਬਾਬਾ, ਕੌਣ ਵਾ। ਤੇ ਅੱਜ ਇਹ ਮੈਨੂੰ ਕਹਿ ਰਹੇ ਨਕਲੀ ਅਸਲੀ, ਡਰਾ ਧਮਕਾ ਰਹੇ। ਨਿੱਕੀ ਮਹੰਤ ਮੇਰੇ ਨਾਲ ਬੈਠੇ ਆ, ਮੇਰੇ ਕੋਲ ਸਾਰੇ ਸਬੂਤ ਪ੍ਰੂਫ ਵਾ।
ਮਤਲਬ ਕਿੰਨੀ ਦੇਰ ਹੋ ਗਈ ਹੁਣ ਤੁਹਾਨੂੰ ਘਰ ਬੈਠੇ ਨੂੰ ਵੀ ਵਧਾਈਆਂ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਮੰਗਣ ਨਹੀਂ ਦਿੰਦੇ, ਕੋਈ ਇਲਾਕਾ ਨਹੀਂ ਦੇ ਰਹੇ?
ਮੈਨੂੰ ਇਲਾਕਾ ਹੀ ਦੇ ਰਹੇ, ਮੈਨੂੰ 6 ਸਾਲ ਹੋ ਗਏ, 7 ਘਰੇ ਬੈਠੇ ਆ ਜੀ। ਇਹਨਾਂ ਨੇ ਡਰਾ ਧਮਕਾ ਕੇ ਸਾਈਨ ਕਰਵਾਏ ਕਾਗਜ਼ਾਂ ਤੇ। ਉੱਪਰੋਂ ਆਪਣਾ ਉਹਨੂੰ ਕਹਿੰਦੇ ਜੇ ਤੂੰ ਪਿੰਡਾਂ 'ਚ ਜਾਏਂਗਾ ਅਸੀਂ ਤੇਰੇ ਗੋਲੀ ਮਰਵਾ ਦਾਂਗੇ, ਠੀਕ ਆ ਜੀ। ਤੇ ਉਹਨੂੰ ਆਪਣਾ ਕਹਿੰਦੇ, ਇਸ ਕਰਕੇ ਮੈਂ ਘਰੇ ਬੈਠੇ ਆ ਜੀ। ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ, ਮੈਨੂੰ ਮੰਗਣ ਦਿੱਤਾ ਜਾਵੇ ਮੇਰੇ ਪਿੰਡਾਂ ਦੇ ਵਿੱਚ, ਠੀਕ ਆ ਜੀ। ਜਦੋਂ ਮੈਂ ਜਾਂਦੇ ਆ ਪਿੰਡਾਂ ਦੇ ਵਿੱਚ, ਇਹ ਬੰਦੇ ਲੈ ਕੇ ਆਉਂਦੇ ਆ ਜੀ। ਇਹ ਪੁਲਿਸ ਨੂੰ ਵੀ ਪੈਸਾ ਭਰ ਦਿੰਦੇ। ਅਸੀਂ ਗਰੀਬ ਆ ਜੀ, ਅਸੀਂ ਪੈਸਾ ਨਹੀਂ ਭਰ ਸਕਦੇ। ਇਹ ਪੁਲਿਸ ਵੀ ਖਰੀਦ ਲੈਂਦੇ ਆ, ਗੌਰਮੈਂਟ ਵੀ ਖਰੀਦ ਲੈਂਦੇ ਨੇ ਇਹ ਪੈਸਾ ਦੇ ਕੇ, ਠੀਕ ਆ ਜੀ। ਤੇ ਮੈਨੂੰ ਧਮਕੀਆਂ ਦੇ ਰਹੇ, ਅਸੀਂ ਗੋਲੀਆਂ ਮਰਵਾ ਦਾਂਗੇ, ਅਸੀਂ ਤੁਹਾਨੂੰ ਚੁਕਵਾ ਦਾਂਗੇ ਕੋਈ ਅਸੀਂ ਆਪਣਾ ਉਹਨੂੰ ਕਹਿੰਦੇ। ਅਸੀਂ ਬਹੁਤ ਇਹਨਾਂ ਤੋਂ ਦੁਖੀ ਹਾਂ, ਅਸੀਂ ਬਹੁਤ ਪਰੇਸ਼ਾਨ ਵਾਂ ਮੰਜੂ ਮਹੰਤ ਤੋਂ। ਮੈਨੂੰ ਇਲਾਕੇ 'ਚ ਨਹੀਂ ਜਾਣ ਦਿੰਦੀ। ਮੇਰੀ ਗੁਰੂ ਦਾ ਸਾਰਾ ਇਲਾਕਾ ਇਹ ਮੰਗਦੇ ਪਏ ਜੀ। ਇਹਨਾਂ ਨੇ ਮੇਰੀ ਗੁਰੂ ਦਾ ਦੀਵਾ ਗੁੱਲ ਕਰਤਾ। ਹੁਣ ਆਪਾਂ ਦੇਖਿਆ ਜਾਵੇ ਤਾਂ ਸਾਡੇ ਘਰ ਦੇ ਵਿੱਚ ਕੋਈ ਇਨਸਾਨ ਮਰ ਜਾਂਦਾ ਤਾਂ ਆਪਣਾ ਜਿਹੜਾ ਕਿ ਉਹ ਆਪਣਾ ਕਹਿੰਦੇ ਕਿ ਅਸੀਂ ਉਹਦੀ ਫੋਟੋ ਲਾਉਂਦੇ ਹਾਂ, ਅਸੀਂ ਸਾਲ ਬਾਅਦ ਉਹਦੀ ਰੋਟੀ ਕਰਦੇ ਹਾਂ, ਚਾਹੇ ਉਹ ਔਂਤਰਾ ਹੀ ਆ, ਚਾਹੇ ਉਹਦਾ ਅੱਗਾ ਪਿੱਛਾ ਨਹੀਂ, ਅਸੀਂ ਰੋਟੀ ਕਰਦੇ ਹਾਂ ਨਾ ਉਹਦੀ। ਤਾਂ ਇਹਨਾਂ ਨੇ ਮੇਰੇ ਗੁਰੂ ਦਾ ਦੀਵਾ ਹੀ ਗੁੱਲ ਕਰਤਾ, ਨਾਮ ਨਿਸ਼ਾਨ ਮਿਟਾਤਾ। ਕਿਸ ਵਾਈਜ਼ ਤੋਂ ਮਿਟਾਇਆ, ਕਿਉਂ ਮਿਟਾਇਆ? ਅਸੀਂ ਚੇਲੇ ਨਹੀਂ ਸੀ ਬੈਠੇ? ਅਸੀਂ ਚੇਲੇ ਬੈਠੇ ਸੀ ਉਹਦੇ। ਜਦ ਇਹਨਾਂ ਨੇ ਪੰਚਾਇਤ ਦੇ ਵਿੱਚ ਖੁਸਰਿਆਂ ਨੇ ਪਿੰਡ ਲਿਖ ਕੇ ਦਿੱਤੇ ਆ, ਤਾਂ ਹੁਣ ਸਾਨੂੰ ਕਿਉਂ ਨਹੀਂ ਮੰਗਣ ਦੇ ਰਹੇ? ਇਹ ਨਿੱਕੀ ਦੇ ਪਿੰਡ ਜਿਹੜੇ ਹੈਗੇ, ਕਿਉਂ ਨਹੀਂ ਮੰਗਣ ਦੇ ਰਹੇ, ਕਿਸ ਗੱਲੋਂ? ਫਿਰ ਇਹ ਕਹਿੰਦੇ ਅਸੀਂ ਕੱਪੜੇ ਖੁਲਵਾਵਾਂਗੇ, ਐਂ ਕਰਾਂਗੇ, ਜੋ ਕਰਾਂਗੇ। ਫਿਰ ਜੇ ਆਪਣਾ ਉਹਨੂੰ ਕਹਿੰਦੇ ਉਸ ਗੱਲ ਨੂੰ ਲੈ ਕੇ ਦੇਖਿਆ ਜਾਵੇ ਤਾਂ ਉਸ ਗੱਲ ਦੇ ਵਿੱਚ ਤਾਂ ਫਿਰ ਸਾਰੇ ਹੀ ਇੱਦਾਂ ਦੇ ਆ।
ਤੁਹਾਡੇ ਜਦੋਂ ਗੁਰੂ ਜਦੋਂ ਸੀਗੇ ਉਦੋਂ ਤੁਹਾਨੂੰ ਕਿਹੜਾ ਕਿਹੜਾ ਇਲਾਕਾ ਉਹਨਾਂ ਨੇ ਦਿੱਤਾ ਹੋਇਆ ਸੀਗਾ ਫਿਰ?
ਗੁਰੂ ਦੇ ਮੈਂ ਨਾਲ ਜਾਂਦੇ ਸੀ, ਗੁਰੂ ਮੈਨੂੰ ਵਧਾਈ ਤੇ ਲੈ ਕੇ ਜਾਂਦੇ ਸੀ ਪਿੰਡਾਂ 'ਚ। ਮੈਂ ਇੱਦਾਂ ਹੀ ਜਾਂਦੇ ਸੀਗੇ। ਆਸੀ ਕਲਾਂ 'ਚ ਵੀ ਮੈਂ ਜਾਂਦੇ ਸੀ, ਠੀਕ ਆ, ਤਾਂ ਆਪਣੇ ਦੋਲੋ 'ਚ ਵੀ ਜਾਂਦੇ ਸੀ, ਹਮਾਮਪੁਰੇ ਵੀ ਜਾਂਦੇ ਸੀ, ਸ਼ਹਿਜ਼ਾਦੇ ਵੀ ਜਾਂਦੇ ਸੀ, ਆ ਜੱਸੋਵਾਲ, ਚੁਬਕੀ, ਇਹ ਸਾਰੇ ਪਿੰਡ ਮੈਂ ਮੰਗਦੇ ਸੀ। ਇਹਨਾਂ ਨੇ ਮੈਨੂੰ ਡਰਾ ਧਮਕਾ ਕੇ, ਮੇਰੇ ਨਾਲ ਕੁੱਟਮਾਰ ਕਰਵਾ ਕੇ ਮੈਨੂੰ ਘਰੇ ਬਿਠਾਤਾ। ਉੱਪਰੋਂ ਮੈਨੂੰ ਕਹਿ ਰਹੇ ਕਿ ਤੂੰ ਜੈਂਡਰ ਚੇਂਜ ਕਰਾ, ਅਸੀਂ ਤੈਨੂੰ ਤਾਂ ਇਲਾਕਾ ਦੇਣਾ, ਤੂੰ ਕਿਹੜਾ ਖੁਸਰਾ ਆ। ਕੱਲ੍ਹ ਨੂੰ ਕੋਈ ਮੈਨੂੰ ਗੱਲਬਾਤ ਹੁੰਦੀ ਆ, ਇਹਦੀ ਜ਼ਿੰਮੇਵਾਰ ਮੰਜੂ ਮਹੰਤ ਆ।
ਜੀ ਬਿਲਕੁਲ, ਗੱਲਬਾਤ ਕੀਤੀ ਗਈ ਆ। ਸੋ ਕਾਫੀ ਲੰਬੇ ਸਮੇਂ ਤੋਂ, ਜਿਵੇਂ ਕਿ ਸੂਰਜ ਬਾਬਾ ਜੀ ਨੇ ਦੱਸਿਆ ਕਿ ਮੈਂ ਕਾਫੀ ਦੇਰ ਤੋਂ ਮੈਨੂੰ ਘਰੇ ਬਿਠਾਇਆ ਹੋਇਆ, ਲੇਕਿਨ ਇਲਾਕੇ ਜਿਹੜੇ ਨੇ ਉਹ ਨਹੀਂ ਮੰਗਣ ਦਿੱਤੇ ਜਾ ਰਹੇ। ਉਸ ਨੂੰ ਲੈ ਕੇ ਇੱਕ ਅਪੀਲ ਕੀਤੀ ਗਈ ਆ ਕਿ ਸਾਨੂੰ ਜਿਹੜੇ ਇਲਾਕੇ, ਜਿਸ ਤਰ੍ਹਾਂ ਪਹਿਲਾਂ ਉਹਨਾਂ ਦੇ ਗੁਰੂ ਜੀ ਮੌਜੂਦ ਸੀਗੇ ਉਹਨਾਂ ਦੇ ਨਾਲ, ਤੇ ਉਹਨਾਂ ਜਿਹੜੇ ਇਲਾਕੇ ਜਿਹੜੇ ਨੇ ਉਹ ਵੰਡੇ ਦਿੱਤੇ ਜਾਣ ਤਾਂ ਕਿ ਉਹ ਆਪਣਾ ਜਿਹੜਾ ਘਰ-ਬਾਰ ਚਲਾਉਣ ਜਾਣ। ਦਰਅਸਲ ਇੱਕ ਸੂਰਜ ਨਾਮ ਦੇ ਬਾਬਾ ਜੀ ਨੇ ਜੋ ਆਰੋਪ ਲਗਾਏ ਸੀਗੇ ਕਿ ਮੇਰੇ ਤੋਂ ਜਿਹੜੀਆਂ ਵਧਾਈਆਂ ਨੂੰ ਲੈ ਕੇ ਜਿਹੜਾ ਕਿ ਇਲਾਕੇ ਦੇ ਵਿੱਚ ਵੰਡਣ ਨਹੀਂ ਦਿੱਤੇ, ਵਧਾਈਆਂ ਨਹੀਂ ਚੱਕਣ ਦਿੱਤੀਆਂ ਜਾਂਦੀਆਂ, ਲੇਕਿਨ ਦਰਅਸਲ ਮਾਮਲਾ ਸੱਚ ਕੀ ਹੈ, ਦੂਸਰੀ ਪਾਰਟੀ ਕੋਲ ਪਹੁੰਚੇ, ਗੱਲਬਾਤ ਕਰਦੇ ਹਾਂ। ਬਾਬਾ ਜੀ, ਦਰਅਸਲ ਸੱਚ ਹੈ ਕੀ ਹੈ? ਸੂਰਜ ਨਾਮ ਦੇ ਬਾਬਾ ਜੀ ਨੇ ਬਿਆਨ ਸਾਹਮਣੇ ਰੱਖਿਆ ਕਿ ਮੈਨੂੰ 6 ਤੋਂ 7 ਮਹੀਨੇ ਹੋ ਗਏ, 7 ਸਾਲ ਹੋ ਗਏ ਸੋਰੀ, ਕਿ ਘਰ ਬੈਠੇ ਨੂੰ, ਕਿ ਵਧਾਈਆਂ ਨੂੰ ਲੈ ਕੇ ਕਿ ਸਾਡੇ ਇਲਾਕੇ ਵਿੱਚ ਵਧਾਈ ਨਹੀਂ ਮੰਗਣ ਦਿੱਤੇ ਜਾ ਰਿਹਾ, ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਦਰਅਸਲ ਮਾਮਲਾ ਸੱਚ ਹੈ ਕੀ ਆ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜੈ ਭੀਮ, ਜੈ ਭਾਰਤ ਜੀ, ਜੈ ਸ਼ੰਕਰ। ਲੁਧਿਆਣੇ ਦੇ ਸ਼ਹਿਰ ਵਾਸੀਆਂ ਨੂੰ, ਜਜਮਾਨ ਦਾਤਾ ਜੀ ਨੂੰ, ਅੱਲਾ ਇਹਨਾਂ ਨੂੰ ਰਾਜੀ ਰੱਖੇ, ਠੀਕ ਹੈ। ਤੇ ਸੂਰਜ ਨਾਮ ਦੇ ਵਿਅਕਤੀ ਨੇ ਜਿਹੜੇ ਸਾਡੇ ਉੱਤੇ, ਸਾਡੇ ਗੁਰੂ ਜੀ ਦੇ ਉੱਤੇ ਐਲੀਗੇਸ਼ਨ ਲਗਾਏ ਆ, ਠੀਕ ਆ, ਉਹ ਸਾਰੇ ਐਲੀਗੇਸ਼ਨ ਝੂਠੇ ਨੇ, ਬੇਬੁਨਿਆਦ ਨੇ, ਠੀਕ ਆ। ਉਹ ਬੇਬੁਨਿਆਦ ਇੱਦਾਂ ਦੇ ਨੇ, ਤੇ ਜਦੋਂ ਸਾਡੇ ਮਹੰਤ ਪ੍ਰਥਾ ਦੇ ਵਿੱਚ ਅਸੀਂ ਕਿਸੇ ਦੇ ਘਰਾਂ ਦੇ ਵਿੱਚ ਵਧਾਈ ਲੈਣ ਜਾਂਦੇ ਹਾਂ ਖੁਸ਼ੀ ਦੇ ਮੌਕੇ 'ਤੇ, ਤੇ ਜਜਮਾਨ ਸਾਨੂੰ ਦਿੰਦੇ ਨੇ, ਅਸੀਂ ਆਪਣਾ ਹੱਸ ਕੇ ਲਈਦਾ। ਤੇ ਜਿਹੜੇ ਮਹੰਤ ਪ੍ਰਥਾ ਦੇ ਵਿੱਚ ਜਿਹੜੇ ਚੇਲੇ ਨਾਤੀ ਹੁੰਦੇ ਨੇ, ਉਹ ਆਪਣੇ ਗੁਰੂਆਂ ਦੇ ਕੋਲ ਰਹਿੰਦੇ ਨੇ, ਆਪਣੇ ਮਾਲਕਾਂ ਦੇ ਕੋਲ ਵੱਸਦੇ ਨੇ, ਠੀਕ ਹੈ। ਤੇ ਨਾ ਤਾਂ ਜੀ ਉਹ ਸਾਡੇ ਡੇਰੇ ਦੇ ਵਿੱਚ ਆ, ਨਾ ਤੇ ਉਹ ਸਾਡੇ ਕੋਲ ਰਹਿ ਰਹੇ ਆ, ਠੀਕ ਹੈ, ਤੇ ਨਾ ਇਸ ਮਹੰਤਾਂ ਦੀ ਪ੍ਰਥਾ ਦੇ ਵਿੱਚ ਤੇ ਉਹਦਾ ਕੋਈ ਲੈਣ ਦੇਣ ਆ, ਠੀਕ ਹੈ। ਤੇ ਜਦ ਉਹਦਾ ਲੈਣ ਦੇਣ ਹੀ ਨਹੀਂ ਕੋਈ ਇਸ ਚੀਜ਼ ਦੇ ਵਿੱਚ ਹੈਗਾ, ਤੇ ਸਾਡੇ ਉੱਤੇ ਐਲੀਗੇਸ਼ਨ ਕਿਸ ਜਗ੍ਹਾ 'ਤੇ ਲਗਾ ਰਿਹਾ? ਇਹ ਬੇਬੁਨਿਆਦ ਆ ਐਲੀਗੇਸ਼ਨ ਜੋ ਲਗਾ ਰਿਹਾ।
ਉਹਨਾਂ ਦਾ ਕਹਿਣਾ ਸੀਗਾ ਕਿ ਜਿਸ ਇਲਾਕੇ ਦੇ ਵਿੱਚ ਜਦੋਂ ਮੇਰੀ ਗੁਰੂ ਜੀ, ਮੇਰੇ ਜਿਹੜੇ ਮੈਂ ਗੁਰੂ ਜੀ ਨੂੰ ਰੱਖਿਆ ਸੀ, ਗੁਰੂ ਜੀ ਦੀ ਡੈਥ ਹੋਣ ਤੋਂ ਬਾਅਦ ਜਿਹੜੇ ਮੇਰੇ ਕੋਲ ਇਲਾਕੇ ਸੀਗੇ, ਉਸ ਇਲਾਕਿਆਂ ਵਿੱਚ ਵੀ ਨਹੀਂ ਸਾਨੂੰ ਉਹ ਜਿਹੜੀ ਵਧਾਈ ਮੰਗਣ ਦਿੱਤੀ ਜਾਂਦੀ, ਲੇਕਿਨ ਉਸ ਇਲਾਕਿਆਂ ਵਿੱਚੋਂ ਵੀ ਉਹਨਾਂ ਨੂੰ ਹਟਾ ਦਿੱਤਾ ਗਿਆ ਵਾ। ਲੇਕਿਨ ਐਲੀਗੇਸ਼ਨ ਗੋਲੀ ਤੱਕ ਦੇ ਆ ਗਏ ਨੇ। ਅਕਸਰ ਜਿਹੜੇ ਮੰਜੂ ਸਾਈਂ ਜੀ ਦੇ ਬਾਬਾ ਜੀ ਦੇ ਉੱਪਰ ਆਰੋਪ ਲੱਗ ਰਹੇ ਨੇ, ਉਹ ਤੁਹਾਡੇ ਕੀ ਲੱਗਦੇ ਨੇ? ਉਹਨਾਂ ਦੇ ਉੱਪਰ ਕਿਉਂ ਇਸ ਤਰ੍ਹਾਂ ਗੰਭੀਰ ਆਰੋਪ ਲੱਗ ਰਹੇ ਨੇ ਕਿ ਅਸੀਂ ਤੈਨੂੰ ਗੋਲੀ ਨਾਲ ਉਡਾ ਦਾਂਗੇ ਜਾਂ ਅਸੀਂ ਤੁਹਾਨੂੰ ਵਧਾਈ ਨਹੀਂ ਚੱਕਣ ਦੇਵਾਂਗੇ, ਤੈਨੂੰ ਅਸੀਂ ਕੁੱਟਮਾਰ ਕਰਾਂਗੇ? ਇਸ ਤਰ੍ਹਾਂ ਦੇ ਆਰੋਪ ਕਿਉਂ ਸਾਹਮਣੇ ਆ ਰਹੇ ਨੇ ਫਿਰ?
ਗੰਭੀਰ ਰੂਪ ਤੇ ਉਹ ਜਿਹੜੇ ਲਗਾ ਰਿਹਾ ਆਰੋਪ ਗੰਭੀਰ ਇਸ ਕਰਕੇ ਉਹ ਲਗਾ ਰਿਹਾ, ਠੀਕ ਹੈ। ਤੇ ਉਹ ਤੇ ਸਭ ਤੋਂ ਪਹਿਲਾਂ ਆਪ ਅੱਛਾ ਭਲਾ ਹੈ ਨਾ, ਤੁਹਾਨੂੰ ਖੁਦ ਸਾਰਾ ਪਤਾ ਹੀ ਹੈ, ਹੈ ਨਾ, ਕਿਸ ਚੀਜ਼ ਦੇ ਕਰਕੇ ਉਹ ਸਾਰਾ ਕੁਝ ਕਰਦਾ ਪਿਆ। ਜਦੋਂ ਕਿਸੇ ਨੂੰ ਆਪਣੀ ਮਿਹਨਤ ਦੀ ਕਰਨੀ ਹੱਡਬੰਦੀ ਪੈ ਜਾਵੇ, ਫਿਰ ਉਹ ਕਹਿੰਦਾ ਮੈਂ ਇਹਨਾਂ ਚੀਜ਼ਾਂ ਦੇ ਵਿੱਚ ਜਾਵਾਂ ਤੇ ਇਹਨਾਂ ਚੀਜ਼ਾਂ 'ਚ ਪੈਸਾ ਆ, ਠੀਕ ਹੈ। ਉਹ ਤਾਂ ਜੋ ਅੱਲਾ ਪਾਕ ਨੇ ਖੁਦਾਈ ਹੈ, ਜੋ ਇਸ ਚੀਜ਼ ਦਾ ਸਾਡਾ ਪੰਥ ਹੈ, ਪੰਥ ਦੇ ਵਿੱਚ ਰਹਿ ਕੇ ਜੋ ਚੀਜ਼ ਆ ਉਹ ਅੱਛੀ ਲੱਗਦੀ, ਤੇ ਬੇਪੰਥ ਦੇ ਇਲਾਵਾ ਜਿਹੜਾ ਚੱਲਦਾ ਉਹਨੂੰ ਕਹਿੰਦੇ ਆਵਾਰਾ, ਠੀਕ ਹੈ। ਉਹ ਆਵਾਰਾ ਹੈ, ਸਾਡੇ ਮਹੰਤਾਂ ਦੇ ਵਿੱਚ ਨਾ ਕੋਈ ਉਹਦਾ ਲੈਣ ਹੈ ਤੇ ਨਾ ਕੋਈ ਦੇਣ ਹੈ, ਠੀਕ ਹੈ। ਉਹ ਹੁਣ ਆਪਣਾ ਜ਼ਬਰਦਸਤੀ ਧੱਕੇ ਦੇ ਨਾਲ ਕਰੀ ਜਾਵੇ ਤੇ ਸਾਡੇ ਉੱਤੇ ਝੂਠ ਐਲੀਗੇਸ਼ਨ ਲਗਾ ਰਿਹਾ। ਇਹਦੀ ਪੰਜਾਬ ਸਰਕਾਰ ਦੇ ਅੱਗੇ ਅਪੀਲ ਕਰ ਰਹੇ ਆ, ਬਰੀਕੀ ਦੇ ਨਾਲ ਇਸ ਜੋ ਅਸੀਂ ਬਿਆਨ ਦੇ ਰਹੇ ਆ ਉਸ ਚੀਜ਼ ਦੀ ਜਾਂਚ ਕੀਤੀ ਜਾਵੇ, ਠੀਕ ਹੈ। ਇਹ ਜਿਹੜਾ ਆਪਣਾ ਨਿੱਕੀ ਮਹੰਤ ਜਿਹੜਾ ਕਹਿੰਦਾ ਕਿ ਨਿੱਕੀ ਮਹੰਤ ਮੇਰੇ ਗੁਰੂ ਜੀ ਨੇ, ਤੇ ਉਹ ਨਿੱਕੀ ਮਹੰਤ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ, ਉਹ ਨਿੱਕੀ ਮਹੰਤ ਕਿੱਥੇ ਰਹਿੰਦੇ ਸੀ, ਉਹ ਨਿੱਕੀ ਮਹੰਤ ਕੀ ਹੈ ਤੇ ਕੀ ਨਹੀਂ। ਅਸੀਂ ਆਪਣਾ ਕੈਮਰੇ ਦੇ ਅੱਗੇ ਨਹੀਂ ਕਹਿਣਾ ਕਿ ਉਹ ਨਿੱਕੀ ਮਹੰਤ ਕੀ ਸੀ ਕੀ ਨਹੀਂ, ਠੀਕ ਹੈ। ਉਹ ਇਹਨੂੰ ਵੀ ਪਤਾ ਕਿ ਨਿੱਕੀ ਮਹੰਤ ਮੇਰੇ ਬਾਲ ਬੱਚੇਦਾਰ ਕਿੱਦਾਂ ਕਿੱਦਾਂ ਨਹੀਂ, ਅਸੀਂ ਨਹੀਂ ਉਸ ਚੀਜ਼ ਬਾਰੇ ਕਹਿੰਦੇ। ਤੇ ਠੀਕ ਹੈ, ਪੰਜਾਬ ਸਰਕਾਰ ਅੱਗੇ ਅਪੀਲ ਕਰਦੇ ਆ ਤੇ ਜਿਹੜੇ ਨਿਊਜ਼ ਚੈਨਲ ਦੇ ਉੱਤੇ ਸਾਡੀ ਇਸ ਚੀਜ਼ ਦੀ ਆਪਣਾ ਇਹ ਲੈ ਰਹੇ ਆ ਇੰਟਰੋਡਕਸ਼ਨ, ਸਾਰੀ ਸਾਨੂੰ ਪੁੱਛ ਰਹੇ ਆ, ਹਨਾ, ਤੇ ਅਸੀਂ ਇਹਨਾਂ ਦੇ ਅੱਗੇ ਵੀ ਅਪੀਲ ਕਰ ਰਹੇ, ਨਿੱਕੀ ਮਹੰਤ ਦੇ ਘਰ ਤੱਕ ਜਾਇਆ ਜਾਵੇ, ਠੀਕ ਹੈ, ਉਹਦਾ ਸਾਰਾ ਬਾਇਓਡੇਟਾ ਕੱਢਿਆ ਜਾਵੇ, ਉਹ ਮਹੰਤ ਸੀ ਕਿ ਨਹੀਂ।
ਬਾਬਾ ਜੀ, ਗੱਲ ਕੀਤੀ ਜਾਵੇ ਕਿ ਜਿਹੜੇ ਕਿ ਇਨਾਮੀ ਬਾਬਾ ਜੀ ਨੇ ਸਾਰੇ, ਜਿਨ੍ਹਾਂ ਦਾ ਉਹ ਨਾਮ ਲੈ ਰਹੇ ਨੇ, ਮੈਂ ਨਹੀਂ ਕਹਿ ਰਿਹਾ, ਉਹਨਾਂ ਦੀ ਇੰਟਰਵਿਊ ਵਿੱਚ ਜੇ ਨਾਮ ਲੈ ਰਹੇ ਨੇ ਕਿ ਜੇ ਜਿਵੇਂ ਕਿ ਮੰਜੂ ਬਾਬਾ ਜੀ ਦਾ ਨਾਮ ਲਿੱਤਾ ਗਿਆ, ਉਹਦੇ ਵਿੱਚ ਭੋਲੀ ਮਾਈ ਦਾ ਨਾਮ ਲਿੱਤਾ, ਲੱਗਦਾ ਨਹੀਂ ਵੀ ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਕਿ ਉਹਨਾਂ ਨੂੰ ਵੀ ਇਸ ਦੇ ਵਿੱਚ ਚੀਜ਼ ਦੇ ਵਿੱਚ ਫਿਰ ਬਦਨਾਮ ਕੀਤਾ ਜਾ ਰਿਹਾ ਵੇ ਇਸ ਉਹਦੇ ਵਿੱਚ?
ਹਾਂਜੀ, ਤਾਂ ਹੀ ਤੇ ਅਸੀਂ ਕਹਿ ਰਹੇ ਹਾਂ ਇਸ ਚੀਜ਼ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ, ਠੀਕ ਹੈ। ਤੇ ਉਹ ਸਾਡੇ ਮਹੰਤ ਸਮਾਜ ਨੂੰ ਜਲੀਲ ਕਰ ਰਿਹਾ, ਝੂਠੇ ਸੱਚੇ ਆਰੋਪ ਲਗਾ ਰਿਹਾ ਪੂਰੇ ਸਮਾਜ ਦੇ ਉੱਤੇ, ਠੀਕ ਹੈ। ਜਿਹੜੇ ਇੱਦਾਂ ਦੇ ਸ਼ਖਸ ਨੇ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸੱਚ ਦਾ ਸੱਚ ਤੇ ਝੂਠ ਦਾ ਝੂਠ ਕੀਤਾ ਜਾਵੇ, ਠੀਕ ਹੈ। ਜੋ ਚੋਰ ਦੀ ਸਜ਼ਾ ਹੋਵੇ ਉਹ ਉਸੇ ਸ਼ਖਸ ਦੀ ਹੋਵੇ, ਠੀਕ ਹੈ। ਜੇ ਤਾਂ ਉਹ ਸੱਚਾ ਵਾ, ਉਹ ਲਲਕਾਰ ਕੇ ਸਾਹਮਣੇ ਆਵੇ, ਠੀਕ ਹੈ, ਹਨਾ। ਜੇ ਤੇ ਉਹ ਆਪਣਾ ਝੂਠਾ ਵਾ, ਜਿਹੜਾ ਆਪਣਾ ਸਾਡਾ ਸਲੇਮ ਟਾਬਰੀ ਵਾਲੀ ਮਾਈ ਦੇ ਉੱਤੇ ਵੀ ਕਿ ਇਹ ਗੱਦੀ ਨਸ਼ੀਨ ਮਹੰਤਾਂ ਨੂੰ ਬਦਨਾਮ ਕਰ ਰਿਹਾ, ਡੇਰੇਦਾਰ ਮਹੰਤਾਂ ਨੂੰ ਬਦਨਾਮ ਕਰ ਰਿਹਾ ਵਾ, ਠੀਕ ਹੈ, ਤੇ ਉਹ ਚੀਜ਼ ਦੇ ਉੱਤੇ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ।
ਤੁਸੀਂ ਅਗਲੀ ਤੁਹਾਡੀ ਕੀ ਮੰਗ ਰਹੇਗੀ? ਕਿਉਂਕਿ ਜਿਸ ਤਰ੍ਹਾਂ ਉਹਨਾਂ ਨੇ ਆਰੋਪ ਲਗਾਏ ਨੇ, ਉਦੋਂ ਦਰਅਸਲ ਉਹਦੇ ਵਿੱਚ ਤੁਹਾਡੀ ਕੀ ਅਗਲੀ ਕਾਰਵਾਈ ਕੀ ਹੈਗੀ?
ਸਾਡੀ ਤਾਂ ਇਹ ਮੰਗ ਕੀਤੀ ਜਾ ਰਹੀ ਆ ਜੀ, ਜੋ ਵੀ ਇਹ ਆਪਣਾ ਸ਼ੜਯੰਤਰ ਰਚ ਰਿਹਾ, ਇਹ ਸ਼ੜਯੰਤਰ ਦੇ ਵਿੱਚ ਕਿਹਦਾ ਕਿਹਦਾ ਹੱਥ ਆ ਤੇ ਇਹਦੇ ਬੈਕਬੋਨ ਕੌਣ ਆ, ਠੀਕ ਹੈ, ਇਹ ਕਿਹਦੇ ਪਿੱਛੇ ਲੱਗ ਕੇ ਇੰਨਾ ਚੀਜ਼ ਮਹੰਤ ਸਮਾਜ ਨੂੰ ਬਦਨਾਮ ਕਰ ਰਿਹਾ ਵਾ ਇਹ ਸ਼ਖਸ ਸੂਰਜ ਬਾਬਾ, ਠੀਕ ਹੈ, ਇਹਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ, ਠੀਕ ਹੈ। ਇਹ ਤੁਸੀਂ ਹੋਈ ਆ, ਠੀਕ ਹੈ, ਜਿਨ੍ਹਾਂ ਨੇ ਸੱਚ ਦਾ ਸੱਚ ਅੱਗੇ ਲਿਆਉਣਾ, ਠੀਕ ਹੈ। ਪੰਜਾਬ ਸਰਕਾਰ ਦੇ ਅੱਗੇ ਸਾਡੀ ਹੱਥ ਜੋੜ ਕੇ ਅਪੀਲ ਆ, ਇਹ ਮਹੰਤ ਸਮਾਜ ਨੂੰ ਬਹੁਤ ਜ਼ਿਆਦਾ ਬਦਨਾਮ ਕਰ ਰਿਹਾ। ਇੱਦਾਂ ਦੇ ਸ਼ਖਸ ਆਪਣਾ ਜਜਮਾਨਾਂ ਦੇ ਘਰੇ ਚੋਰੀਆਂ ਕਰ ਆਉਂਦੇ ਨੇ, ਠੀਕ ਹੈ, ਚੋਰੀ ਕਰੇ ਆਉਂਦੇ ਨੇ, ਮਾੜਾ ਅੱਛਾ ਬੁਰਾ ਬੋਲੇ ਆਉਂਦੇ ਨੇ, ਤਾਂ ਉਹਦੇ ਵਿੱਚ ਸਾਡਾ ਮਹੰਤ ਸਮਾਜ ਬਦਨਾਮ ਹੋ ਰਿਹਾ, ਠੀਕ ਹੈ। ਇੱਦਾਂ ਦੇ ਸ਼ਖਸਾਂ ਨੂੰ, ਠੀਕ ਹੈ, ਕਾਨੂੰਨੀ ਕਾਰਵਾਈ ਕੀਤੀ ਜਾਵੇ ਇੱਦਾਂ ਦੇ ਸ਼ਖਸਾਂ ਦੇ ਉੱਤੇ ਜਿਹੜੇ ਸਾਡੇ ਮਹੰਤ ਸਮਾਜ ਨੂੰ ਬਦਨਾਮ ਕਰ ਰਹੇ ਆ।
ਜੀ ਬਿਲਕੁਲ, ਬਿੱਲੋ ਬਾਬਾ ਜੀ ਮਹੰਤ ਜੀ ਸਾਡੇ ਨਾਲ ਮੌਜੂਦ ਸੀ, ਜਿਵੇਂ ਕਿ ਉਹਨਾਂ ਨੇ ਦੱਸਿਆ ਕਿ ਦਰਅਸਲ ਦੁੱਧ ਦਾ ਦੁੱਧ ਜੋ ਪਾਣੀ ਦਾ ਪਾਣੀ, ਦਰਅਸਲ ਸੱਚ ਸਾਹਮਣੇ ਲੈ ਕੇ ਆਂਦਾ ਕਿ ਜੋ ਜਿਹੜੇ ਇਨਾਮੀ ਬਾਬੇ ਨੇ, ਜਿਸ ਤਰ੍ਹਾਂ ਕਿ ਤੁਸੀਂ ਉਹਨਾਂ ਦੇ ਮੂੰਹੋਂ ਸੁਣਿਆ ਸੀ, ਉਹਨਾਂ ਨੂੰ ਵੀ ਚੰਗੇ ਤੋਂ ਚੰਗੇ ਜਿਹੜੇ ਨੇ ਇਨਾਮੀ ਬਾਬਾ ਜੀ ਨੂੰ ਵੀ ਜਿਹੜਾ ਹੈ ਨਾ ਬਦਨਾਮ ਕਿਤੇ ਨਾ ਕਿਤੇ ਕੀਤਾ ਜਾਂਦਾ। ਸੋ ਚੱਲਦੀ ਇੰਟਰਵਿਊ ਨੂੰ ਦੋਸਤੋ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਦੋਸਤਾਂ ਤੱਕ ਵੀਡੀਓ ਸਾਰੇ ਪੰਜਾਬ ਭਰ ਦੇ ਵਿੱਚ ਵੀਡੀਓ ਜਾਣੀ ਚਾਹੀਦੀ, ਕਿਉਂਕਿ ਦਰਅਸਲ ਸਾਹਮਣੇ ਸੱਚ ਦਾ ਕੀ ਸੀ, ਤੁਸੀਂ ਆਈਨਾ ਬਿਲਕੁਲ ਸੱਚ ਸੁਣਿਆ ਕਿ ਵੀਡੀਓ ਦਾ ਸੱਚ ਸਾਹਮਣੇ ਕਿਸੇ ਦੂਸਰੀ ਪਾਰਟੀ ਦੇ ਜਿਸ ਤਰ੍ਹਾਂ ਬਿਆਨ ਹੋਇਆ। ਸੋ ਅਗਲੀ ਅਪਡੇਟ ਜਲਦੀ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ Prime Savera News ਦੇ ਨਾਲ। ਕੈਮਰਾ ਪਰਸਨ ਵਿਪਨ ਅਰੋੜਾ ਦੇ ਨਾਲ ਮਿਲਨ ਸਿੰਘ ਦੀ ਖਾਸ ਰਿਪੋਰਟ।